ਲੈ ਐਂ ਕਰ ਫਿਰ, ਖੋਲ ਖੋਲ ਕੇ ਨਾ ਹੌਲੀ ਹੌਲੀ।
ਆਹ ਕੀ ਉਹ ਤੂੜੀ ਐ, ਜੇ ਬਰਗਰਾਂ ਦੀ ਤਾਂ ਸਾਡੇ ਸਵਾਤ ਭਰੀ ਪਈ ਐ ਯਾਰ।
ਐ ਚੋ ਆਹ ਕੀ ਹੋ ਗਿਆ ਓਏ?
ਲੈ।
ਹੈਂ?
ਇਹ ਅੜ ਗਿਆ, ਤੈਨੂੰ ਸੰਨੀ ਲਾ ਕੇ ਦੇਤੀ, ਖਾ ਲਾ।
ਆਹ ਤਾਂ ਬੇਇੱਜ਼ਤੀ ਕਰਾ ਗਿਆ ਅੱਜ।
ਹਾਂ, ਨਾ ਪਸ਼ੂ ਸਮਝਦੇ ਅੜ ਗਿਆ।
ਬੇਇੱਜ਼ਤੀ ਕਰਾ। ਇਹ ਕੀ ਹੋ ਕੀ ਗਿਆ ਇਹ?
ਪਤਾ ਨੀ।
ਮੈਂ ਤੜਕੇ ਮੈਂ ਵੀ ਆਖਿਆ ਲੇਟ ਕਿਉਂ ਹੋ ਗਿਆ ਇਹ, ਲੇਟ ਹੋ ਗਿਆ। ਮੈਂ ਚੱਲ ਇਹ ਸ਼ਰਾਰਤ ਕਰਕੇ ਗਿਆ, ਸ਼ਰਾਰਤ ਵੀ ਹੁਣ ਮੈਨੂੰ ਰੋਕੂਗਾ ਨਾ ਵੀ ਬਰਗਰਾਂ ਤੇ ਇਹ ਮਰਦਾ, ਛੇਤੀ ਛੇਤੀ ਆਖੂ ਵਗ ਜਾ ਹਨਾ। ਬੇਇੱਜ਼ਤੀ ਕਰਾ ਗਿਆ ਯਾਰ ਤੇਰੇ ਮੂਹਰੇ ਤਾਂ।
ਹਾਂ, ਤੈਨੂੰ ਸੰਨੀ ਲਾ ਕੇ ਧਰ ਗਿਆ, ਖਾ ਲਾ।
ਖਾਲਾ ਨਹੀਂ, ਅੱਜ ਦੇਖੀ ਜਾਊਗੀ ਫਿਰ।
ਜਾ ਕੇ ਡੰਡਾ ਖੜਕਾ।
ਆ ਫਿਰ ਆ ਵੀ ਨਹੀਂ ਘਰੇ ਜਾਂਦਾ ਅੱਜ, ਇਹਨੂੰ ਨਹਿਰ 'ਤੇ ਸੁੱਟ ਕੇ ਜਾਊਂਗਾ।
ਨਹਿਰ ਚ ਸਿੱਟ ਦੇ। ਆਇਆ ਬੰਨੀਆਂ ਪਾਜੇ, ਤੇਰੇ ਕਰਮਾਂ 'ਚ ਕਿਹੜੇ ਬਰਕੇ, ਤੇਰੇ ਕਰਮਾਂ 'ਚ ਤਾਂ ਰੋਟੀ ਵੀ ਹੈ ਨਹੀਂ, ਤੇਰੇ ਕਰਮਾਂ 'ਚ ਤਾਂ ਸੰਨੀ ਹੈ, ਖਾ ਲਾ।
ਚੱਲ ਯਾਰ, ਅੱਜ ਜਾਣ ਦੇ ਫਿਰ ਘਰੇ, ਅੱਜ ਜਾਂ ਛੋਰ ਜਾਣੀ ਤੇ ਜਾਂ ਮੈਂ ਨਹੀਂ। ਸਾਲੇ ਨੇ ਬੇਇੱਜ਼ਤੀ ਕਰਾਤੀ।
ਆ ਚਾਹ ਵਾਲੀ ਡੋਲਣੀ ਦਾ ਚੈੱਕ ਕਰ ਲੱਗੀ ਦੁੱਧ ਦੀ ਪੱਤੀ ਹੋਵੇ।
ਇਹ ਵੀ ਤੇਰਾ ਸ਼ੱਕ ਕੱਢ ਦਿੰਨੇ। ਲੈ ਮੈਂ ਤਾਂ ਠੰਡੀ ਜਿਹੀ ਲੱਗਦੀ ਹੈਂ।
ਖਾਲੀ ਹੈ ਇਹਦਾ, ਤੈਨੂੰ ਕਿਹੜਾ ਦੁੱਧ ਲਿਆ ਕੇ ਦੇਵੇ।
ਆ ਲੈ ਫਿਰ ਅੱਜ ਚੱਲ, ਕੋਈ ਬੰਨੀ ਨਹੀਂ ਪਾਉਣੀ, ਚੱਲ ਆਪਣੇ ਚੱਲ ਗਿਆ, ਜਾ ਖੜਾ ਹੋ ਜਾ।
ਚੱਲ।
ਆ ਇੱਥੇ ਪਏ ਰਹਿਣ ਦੇ, ਲਿਆ ਉਹਨੂੰ ਉਹ ਕਰਕੇ ਸ਼ੋਰ ਜਿਹਨੂੰ ਅੱਜ ਜਾਂ ਉਹ ਨਹੀਂ ਜਾਂ ਮੈਂ ਨਹੀਂ। ਆ ਜਾ। ਐ ਮਜ਼ਾਕ ਹੀ ਬਣਾ ਰੱਖਿਆ, ਤੜਕੇ ਦੇ ਆਏ ਆ ਤੇ ਤੂੜੀ ਫੜਾ ਗਿਆ। ਬੇਬੇ ਨੂੰ ਅਗੇ ਬੁਖਾਰ ਚੜਿਆ ਪਿਆ।